ਜਿਵੇਂ ਵਾਕ ਰਿਹਾ ਆ ਆਈਡੀ ਨਹੀਂ ਸ਼ੁਰੂ ਆ ਭਾਈ ਸਾਹਿਬ ਯਾਰ ਇੱਟ ਦੇ ਜਵਾਬ ਕਰ ਲੋ ਜਰਾ ਹਾਂਜੀ ਕੀ ਕਹੂੰਗੀ ਮੈਂ ਪਹਿਲਾਂ ਤਾਂ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਅਰਵਿੰਦ ਜੀ ਦਾ ਸਾਡੇ ਮੁੱਖ ਮੰਤਰੀ ਭਗਵੰਦ ਮਾਨ ਜੀ ਦਾ ਸਾਡੇ ਅਨਚਾਰਜ ਸਹਿਬਾਨ ਦਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਜਿਦੇ ਚ ਖਾਸ ਕਰਕੇ ਸੰਦੀਪ ਪਾਠਕ ਜੀ ਦਾ ਜਿੰਨੇ ਵੀ ਪਾਰਟੀ ਦੇ ਦਰਜਾ ਬਰਜਾ ਉੱਤੇਦਾਰਾਂ ਉਹਨਾਂ ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚ ਮੈਨੂੰ ਮੈਨੂੰ ਪਾਰਟੀ ਨੇ ਵਿਸ਼ਵਾਸ ਕਰਕੇ ਮਾਨ ਸਾਹਬਾਰਾ ਨੇ ਮੇਰੇ ਤੇ ਵਿਸ਼ਵਾਸ ਕਰਕੇ ਪਾਰਟੀ ਦੀ ਟਿਕਟ ਦਿੱਤੀ ਹੈ ਮੈਂ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ ਹਰ ਹਾਲਤ ਕੋਸ਼ਿਸ਼ ਕਰਾਂਗਾ ਉਹ ਤੁਹਾਨੂੰ ਲੱਗਦਾ ਨਹੀਂ ਕਿ ਸਰਹੱਦੀ ਇਲਾਕੇ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਕਿਵੇਂ ਅਸੀਂ ਚਿੱਪਿਆ ਜਾਰੀ ਕਰ ਕੈਂਪੇਨ ਕਦੋਂ ਤੇ ਕਿੱਥੋਂ ਸ਼ੁਰੂ ਕਰ ਰਹੇ ਹੈਗੇ ਕੈਂਪੇਨ ਬਾਰੇ ਸ਼ਡਿਊਲ ਅਸੀਂ ਅੱਜ ਬਣਾ ਲਾਂਗੇ ਤੇ ਇੱਕ ਅੱਡੇ ਦਿਨ ਚ ਅਸੀਂ ਤੁਹਾਨੂੰ ਆ ਆਪਦੇ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਪਾ ਦਾਂਗੇ ਕਿ ਕਦੋਂ ਤੋਂ ਕਿੱਥੋਂ ਸ਼ੁਰੂ ਕਰ ਰਹੇ ਸਾਰੇ ਐਮਐਲਏ ਸਹਿਬਾਨ ਸਾ ਹਲਕਿਆਂ ਦੇ ਨਵੇਂ ਦੇ ਨਵੇਂ ਐਮਐਲਏ ਸਹਿਬਾਨ ਨਾਲ ਮੀਟਿੰਗ ਕਰਕੇ ਹਲਕਾਂ ਚਾਰਜ ਨਾਲ ਜਿਹੜੇ ਮਬੂਰ ਤੇ ਉਹਨਾਂ ਨਾਲ ਮੀਟਿੰਗ ਕਰਕੇ ਕੰਬੈਨ ਦਾ ਜਿਹੜਾ ਸ਼ੈਡਿਊਲ ਅਸੀਂ ਵੱਟਸਐਪ ਤੇ ਪਾ ਦੇਵਾਂਗੇ ਕਈ ਵੱਡੇ ਚਿਹਰਿਆਂ ਦੇ ਨਾਮ ਦੀ ਚਰਚਾ ਹੋ ਰਹੀ ਹੈਗੀ ਆ ਜੇ ਉਹ ਆਉਂਦੇ ਹੈਗੇ ਆ ਤਾਂ ਕਿਸ ਤਰ੍ਹਾਂ ਦਾ ਮੁਕਾਬਲਾ ਜਿਹੜਾ ਹੈਗਾ ਉਹ ਰਹੇਗਾ ਔਰ ਕਿਸ ਤਰ੍ਹਾਂ ਲੱਗਦਾ ਹੈਗਾ ਤੁਹਾਨੂੰ ਆਪ ਨੂੰ ਦੇਖੋ ਇਹ ਇਲੈਕਸ਼ਨ ਇੱਕ ਜੀ ਚੀਜ਼ ਹੁੰਦੀ ਹੈ ਉਹਦੇ ਚ ਕੋਈ ਵੀ ਚਿਹਰਾ ਆ ਸਕਦਾ ਮੈਂ ਇਹ ਸੋਚ ਕੇ ਇਲੈਕਸ਼ਨ ਨਹੀਂ ਲੜ ਰਿਹਾ ਕਿ ਫਲਾਨਾ ਆਊਗਾ ਮੈਂ ਉਹਦੇ ਆਉਣ ਤੋਂ ਬਾਅਦ ਇਲੈਕਸ਼ਨ ਲੜੂਗਾ ਮੈਂ ਪਾਰਟੀ ਨਾਲ ਨੇ ਮੈਨੂੰ ਸੱਜਿਆ ਪਾਰਟੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਤੇਰਾ ਨਾਮ ਅਨਾਉਂਸ ਕਰਨ ਲੱਗੇ ਆ ਮਾਨ ਸਾਹਿਬ ਨੇ ਮੈਨੂੰ ਆਖਿਆ ਕਿ ਤੁਹਾਡਾ ਨਾਮ ਅਨਾਉਂਸ ਕਰਨਾ ਹੈ ਇੱਥੇ ਮੈਂ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ ਤੁਸੀਂ ਕਰੋ ਕੋਈ ਚਿਹਰਾ ਆ ਜਾਏ ਮੈਨੂੰ ਉਸ ਗੱਲ ਦੀ ਕੋਈ ਪਰਵਾਹ ਨਹੀਂ ਨਾ ਮੈਂ ਇਹ ਸੋਚ ਕੇ ਲੈਕਚਰ ਲੜ ਰਿਹਾ ਕਿ ਫਲਾਨਾ ਆਊਗਾ ਤਾਂ ਲੜਨਾ ਹੈ ਜਾਂ ਦੂਜਾ ਆਊਗਾ ਤਾਂ ਨਹੀਂ ਲੜਦਾ ਜਿਹੜੇ ਚਿਹਰਿਆਂ ਦੀ ਗੱਲ ਤੁਸੀਂ ਕਰ ਰਹੇ ਹੋ ਉਹ ਸਾਰੇ ਵਿਚਾਰੀ ਜਾਂਦੇ ਆ ਕਿ ਅਸੀਂ ਕਿਹੜੇ ਹੱਕ ਤੋਂ ਸੇਫ ਹੋ ਕੇ ਲੜ ਸਕਦੇ ਹਾਂ ਪਰ ਮੈਨੂੰ ਲੱਗਦਾ ਕਿ ਪੰਜਾਬ ਵਿੱਚ ਕਿਤੇ ਵੀ ਸੇਫ ਨਹੀਂ ਹੋ ਸਕਦਾ ਉਹ ਆਉਣ ਹੀ ਨਾ ਕਿੱਥੇ ਕਿਹੜੇ ਰਹਿਣਗੇ ਜੀ ਇਸ ਵਾਰੀ ਤੁਹਾਨੂੰ ਪਾਰਟੀ ਨੇ ਇੰਤਕੀਦ ਕਿਰੇ ਲਾਨਿਆ ਤੁਹਾਡੇ ਤੇ ਮਾਨ ਬਖਸ਼ਿਆ ਤੇ ਮੁੱਦੇ ਕਿਹੜੇ-ਕਿਹੜੇ ਰਹਿਣਗੇ ਜਿਹੜੇ ਪਹਿਲ ਦੇ ਆਧਾਰ ਤੇ ਹਾਂ ਬਣੂਗੇ ਪਹਿਲ ਦੇ ਆਧਾਰ ਤੇ ਸਭ ਤੋਂ ਵੱਧ ਪਾਰਲੀਮੈਂਟ ਦੇ ਵਿੱਚ ਉਹ ਮੁੱਦੇ ਉਠਾਈ ਜਾਣਗੇ ਜਿਹੜੇ ਫਾਜ਼ਿਲਕਾ ਦੇ ਮੁੱਦੇ ਹੈ ਜਿਵੇਂ ਕੈਂਸਰ ਦਾ ਮੁੱਦਾ ਜਿਵੇਂ ਕਾਲੇ ਪੀਲੇ ਦਾ ਮੁੱਦਾ ਸਾਡੇ ਬਾਰਡਰ ਲਾਈਨ ਦੇ ਉੱਤੇ ਕਾਫੀ ਸਾਰੇ ਲੋਕਾਂ ਦੀਆਂ ਸਮੱਸਿਆਵਾਂ ਉਹ ਮੁੱਦਿਆਂ ਨੂੰ ਲੈ ਕੇ ਪਾਰਲੀਮੈਂਟ ਚ ਜਾਵਾਂਗੇ ਪਾਰਲੀਮੈਂਟ ਤੋਂ ਉਹਨੂੰ ਹੱਲ ਕਰਾਉਣ ਦੀ ਹਰ ਹਾਲਤ ਕੋਸ਼ਿਸ਼ ਕਰਾਂਗੇ ਅਫਸਰ ਇਹ ਦੇਖਿਆ ਜਾਂਦਾ ਪਾਰਲੀਮੈਂਟ ਉਥੇ ਬਾਅਦ ਵਿੱਚ ਪਸਾਰ ਨਹੀਂ ਲੈਂਦੇ ਹਲਕਾ ਐਮਪੀ ਦਾ ਹੱਕਾ ਵੱਡਾ ਹੁੰਦਾ ਐਮਪੀ ਦਿਖਦਾ ਹੀ ਨਹੀਂ ਕਈ ਹਕਕਿਆਂ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਅਕਸਰ ਹੀ ਬਰੋੜਪੁਰ ਹੱਕੇ ਨਾਲ ਤਾਂ ਹੋਇਆ ਹੀ ਹੈ। ਕੀ ਲੱਗਦਾ? ਮੈਂ ਤੁਹਾਨੂੰ ਇਸ ਗੱਲ ਬਾਰੇ ਅੱਜ ਕਹਿੰਨਾ ਤੋਂ ਕੋਈ ਛਾਸ ਹੋਈ ਨਹੀਂ ਜੀ ਗੱਲ ਹੋਊਗੀ। ਮੈਂ ਮੁਖਸਰ ਦਾ ਵਿਧਾਇਕ ਹਾਂ। ਤੁਸੀਂ ਸਾਰੇ ਪ੍ਰੈਸ ਰਿਪੋਰਟਰ ਦੱਸ ਸਕਦੇ ਹੋ ਕਿ ਮੈਂ ਮੁਖਸਰ ਦੇ ਵਿੱਚ ਕਿੰਨਾ ਕ ਅਲੋਪ ਰਹਿਣਾ। ਮੈਂ ਲਗਾਤਾਰ ਹਫ਼ਤੇ ਦੇ ਵਿੱਚ 5 ਦਿਨ ਮੁਖਸਰ ਦੇ ਵਿੱਚ ਲਾਜ਼ਮੀ ਹਾਜ਼ਰ ਹੋਣਾ। ਹਰੇਕ ਗੁਰੂ ਨਕਸ਼ਕ ਦੇ ਵਿੱਚ ਹਾਜ਼ਰ ਹੋਣਾ ਹਰੇਕ ਕੰਮ ਦੇ ਵਿੱਚ ਹਾਜ਼ਰ ਹੋਣਾ ਉਸੇ ਤਰ੍ਹਾਂ ਹੀ ਮੈਂ ਪਾਰਲੀਮੈਂਟ ਦੇ ਵਿੱਚ ਹਲਕਾ ਫਰੋਇਪਰ ਦੇ ਵਿੱਚ ਹਰ ਥਾਂ ਤੇ ਜਾਣ ਦੀ ਪੂਰੀ ਕੋਸ਼ਿਸ਼ ਰੱਖੂਗਾ ਸਰ ਸਭਰੂ ਸੁਪਰੀਮਾ ਦੀ ਕਮੀ ਨਹੀਂ ਮਸੂਰੀ ਪਈ ਜਿਸ ਤਰ੍ਹਾਂ ਅੰਦਰ ਹੈ ਕੋਈ ਅਸਰ ਨਹੀਂ ਨੁਕਸਾਨ ਨਹੀਂ ਹੋਊਗਾ ਬੋਲ ਸੰਗਰੂਰ ਜੀ ਸੁਪਰੀਮਾ ਦੀ ਕਿ ਕਿ ਦੀ ਗੱਲ ਦੇ ਵਿੱਚ ਆਪਣੇ ਕਮੀਆਂ ਜ਼ਰੂਰ ਨਜ਼ਰ ਆਉਂਦੀਆਂ ਹੀ ਸੁਪਰੀਮਾ ਸਾਹਿਬ ਦੇ ਅੰਦਰ ਜਾਣ ਨਾਲ ਬਹੁਤ ਅਫਸੋਸ ਵਾਲੀ ਗੱਲ ਹੈ ਪਰ ਹਿੰਦੁਸਤਾਨ ਦੀ ਜਿਹੜੀ ਜਨਤਾ ਹੈ ਉਹਨੇ ਅੱਜ ਤੱਕ ਧੱਕਾ ਨਹੀਂ ਸਿਆ ਪੰਜਾਬ ਦੀ ਜਨਤਾ ਖਾਸ ਕਰਕੇ ਧੱਕਾ ਨਹੀਂ ਸਹਿੰਦੀ ਜਿਹੜਾ ਧੱਕਾ ਸਾਰੇ ਸੁਪਰੀਮੋ ਨਾਲ ਹੋਇਆ ਹੈ ਅਰਵਿੰਦ ਜੀ ਨਾਲ ਹੋਇਆ ਉਹ ਲੋਕਾਂ ਦੀ ਬਰਦਾਸ਼ਤ ਤੋਂ ਬਾਹਰ ਹੈ ਸਾਨੂੰ ਲੋਕ ਲਗਾਤਾਰ ਆ ਕੇ ਕਹਿ ਰਹੇ ਆ ਕਿ ਤੁਸੀਂ ਤਕੜੇ ਹੋ ਅਸੀਂ ਨਾਲ ਆਂ ਮੋਦੀ ਦਾ ਇਹ ਧੱਕਾ ਅਸੀਂ ਸਹਿਣ ਨਹੀਂ ਕਰਾਂਗੇ ਅਸੀਂ ਵੋਟਾਂ ਦੇ ਵਿੱਚ ਮੋਦੀ ਨੂੰ ਜਵਾਬ ਦੇਵਾਂਗੇ ਆਗਪਾ ਨੂੰ ਜਵਾਬ ਦੇਵਾਂਗੇ ਇਹ ਜਿਹੜਾ ਮੇਰਾ ਖਿਆਲ ਤਾਂ ਜੇ ਅਸੀਂ ਗੱਲ ਕਰੀਏ ਕਿ ਸਾਡੇ ਕੋਲੇ ਹਰੇਕ ਪਿੰਡ ਦੇ ਵਿੱਚ ਕੇਂਦਰੀਵਾਲ ਸਾਹਿਬ ਦਾ ਰੂਪ ਹਰੇਕ ਥਾਂ ਤੇ ਹੈ ਹਰੇਕ ਵਰਕਰ ਸਾਡਾ ਕੇਂਦਰੀਵਾਲ ਸਾਹਿਬ ਦਾ ਰੂਪ ਧਾਰ ਕੇ ਮਾਨ ਸਾਹਿਬ ਦਾ ਰੂਪ ਧਾਰ ਕੇ ਪਿੰਡਾਂ ਦੇ ਵਿੱਚ ਬੈਠਾ ਅਸੀਂ ਇਸ ਗੱਲ ਦੀ ਕੋਈ ਸਾਨੂੰ ਚਿੰਤਾ ਨਹੀਂ ਕਿ ਸਾਡਾ ਕੋਈ ਦਿੱਕਤ ਆਊਗੀ